ਮੇਰਾ ਨਾਮ ਅਨਪ੍ਰੀਤ ਹੈ। ਸੀਬੀ ਟੈਕਨੀਕੀ ਆਇਲਰ ਕੋਰਸ ਕਿਸੇ ਲਈ? ਮੈਂ ਆਪਣੇ ਪਾਈਥਨ ਪ੍ਰੋਗਰਾਮਿੰਗ ਸਿੱਖਣ ਆਇਆ। ਇਹ 3 ਮਹੀਨਾ ਦਾ ਮੇਰਾ ਕੋਰਸ ਹੈ। ਮੈਨੂੰ 1 ਮਹੀਨਾ ਹੋ ਗਿਆ ਹੈ। ਕਿਵੇਂ ਦਾ ਲੱਗਿਆ ਤੁਹਾਨੂੰ ਸਟਾਫ? ਸਟਾਫ ਬਹੁਤ ਵਧੀਆ ਹੈ। ਮੈਨੂੰ ਬਹੁਤ ਚੰਗੀ ਤਰ੍ਹਾਂ ਸਮਝ ਆਂਦੀ ਹੈ। ਬੜਾ ਵਧੀਆ ਪੜ੍ਹਾਉਂਦੇ ਨੇ। ਕਿੰਨਾ ਕਿ ਜ਼ਿਆਦਾ ਇਹ ਬਾਕੀ ਸੈਂਟਰ ਨਾਲੋਂ فرق ਲੱਗ ਰਿਹਾ ਵਾ ਪ੍ਰਸਟਾਫ ਕੀ ਵੀ ਦਾ ਬਿਹੇਵੀਅਰ ਜਾਂ ਸਪੋਰਟ ਕੀ ਹੈ ਹੈਲਪ ਕਰ ਰਹੇ ਨੇ ਬਾਕੀਆਂ ਨਾਲ ਤਾਂ ਬਹੁਤ ਵਧੀਆ ਹੈ ਕਿ ਪੂਰੀ ਸਮਝ ਆਂਦੀ ਹੈ ਪੂਰੀ ਹੈਲਪਿੰਗ ਕਰਦੇ ਹੈ ਸਟਾਫ ਦੇ ਬਿਹੇਵੀਅਰ ਵੀ ਬਹੁਤ ਵਧੀਆ ਹੈ ਡਾਕਟਰ ਸਾਰੇ ਕਲੀਅਰ ਹੋ ਰਿਹਾ ਪੂਰੇ ਪੂਰੇ ਕਲੀਅਰ ਕਰਦੇ ਹੈ ਬਾਕੀ ਬੱਚੇ ਨੇ ਮੈਸੇਜ ਹੈ ਨਾਲ ਕਿ ਬਾਤ ਵਿੱਚ ਸਾਨੂੰ ਮੈਂ ਕਹਿਣਾ ਚਾਹਾਂਗਾ ਕਿ ਸੀਬੀ ਇਨਫੋਟੈਕ ਆਓ ਜੋ ਤੁਸੀਂ ਸਿੱਖਣਾ ਹੈ ਇੱਥੇ ਕੋਰਸ ਲਓ ਬਹੁਤ ਵਧੀਆ ਹੈ ਇੱਥੇ ਟੀਚਰਸ ਹੈ ਸਟਾਫ ਬਹੁਤ ਵਧੀਆ ਹੈ ਦਾ ਜੀਨਾ ਮਾਤੇ ਕਲਾ ਕੋਸ਼ ਕਰੇ ਮੇਰਾ ਨਾਮ ਸ਼ਮਾਇਲਾ ਹੈ ਮੈਂ ਵੀਡੀਓ ਐਡੀਟਿੰਗ ਦਾ ਕੋਰਸ ਕਰ ਰਹੀ ਹਾਂ ਤੇ ਮੈਂ ਇੱਥੇ ਜਦੋਂ ਆਈ ਹਾਂ ਉਦੋਂ ਤੇ ਮੈਨੂੰ ਕੁਝ ਵੀ ਬਿਲਕੁਲ ਨੋਲੇਜ ਨਹੀਂ ਪਰ ਜਿਹੜੇ ਸਰ ਨੇ ਮੇਰੇ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਮੈਨੂੰ ਸਮਝਾਇਆ ਮੈਂ ਬਾਰ-ਬਾਰ ਪੁੱਛਾ ਨਾ ਬਾਰ-ਬਾਰ ਹੀ ਸਮਝਾਇਆ এনवायरमेंट ਬਹੁਤ ਵਧੀਆ ਇੱਥੋਂ ਦਾ ਸਟਾਫ ਜਿਹੜੇ ਇਹਨਾਂ ਦੇ ਨੇ ਉਹ ਵੀ ਬਹੁਤ ਕੋਆਪਰੇਟਿਵ ਨੇ ਐਂਡ ਮੈਡਮ ਜਿਹੜੇ ਸਰ ਨੇ ਉਹ ਵੀ ਬਹੁਤ ਹੀ ਨਾਈਸ ਨੇ ਬਹੁਤ ਅੱਛੇ ਤਰੀਕੇ ਨਾਲ ਗਾਈਡ ਕਰਦੇ ਨੇ। ਮੈਨੂੰ ਕਿੰਨਾ ਜ਼ਿਆਦਾ ਫਾਇਦਾ ਹੋ ਰਿਹਾ ਤੁਹਾਨੂੰ ਕਿਉਂਕਿ ਬਾਕੀ ਸੈਂਟਰਾਂ ਦੇ ਦੇਖਿਆ ਹੈ ਕਿ ਜਾਂ ਤੇ ਤੁਹਾਡੇ ਡਾਊਟਸ ਕਲੀਅਰ ਹੁੰਦੇ ਜਾਂ ਵਧੀਆ ਤਰੀਕੇ ਨਾਲ ਤੁਸੀਂ ਕੋਰਸ ਸੇ ਹੀ ਕਰ ਪਾਉਂਦੇ ਇੱਥੇ ਵੀ ਬਹੁਤ ਜ਼ਿਆਦਾ ਫਰਕ ਹੈ ਇੱਥੇ ਇੱਕ ਤੇ ਸਭ ਨਾਲ ਵੱਡਾ ਫਰਕ ਆ ਕਿ ਸਾਨੂੰ ਆਪਣੇ ਡਿਸਟ੍ਰਿਕਟ ਚ ਬਹੁਤ ਵਧੀਆ ਇੱਕ ਸੈਂਟਰ ਮਿਲ ਗਿਆ ਵੇ ਜਿਹਦੇ ਚ ਮੈਨੂੰ ਬਹੁਤ ਪਰਸਨਲੀ ਅੱਛਾ ਫੀਲ ਹੋ ਰਿਹਾ ਕਿਉਂਕਿ ਮੈਨੂੰ ਬਿਲਕੁਲ ਐਡੀਟਿੰਗ ਆਂਦੀ ਨਹੀਂ। ਮੈਂ ਇੰਸਟਾਗ੍ਰam ਵੀ ਯੂਜ਼ ਕਰਨੀ ਆ ਫੇਸਬੁੱਕ ਵੀ ਪਰ ਮੈਨੂੰ ਐਡੀਟਿੰਗ ਨਹੀਂ ਆਉਂਦੀ ਪਰ ਜਦੋਂ ਦੀ ਮੈਥੋਂ ਸਟਾਰਟ ਕਿਟ ਆਪਣਾ ਕੋਰਸ ਮੈਨੂੰ ਕਾਫੀ ਮੇਰੇ ਡਾਊਟਸ ਕਲੀਅਰ ਹੋਏ ਨੇ ਕਾਫੀ ਚੀਜ਼ਾਂ ਦੀ ਨੌਲੇਜ ਮਿਲੀ ਹੈ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਸਮਝਾਇਆ ਕੋਈ ਕੋਰਸ ਨਹੀਂ ਦਾ ਐਡੀਟਿੰਗ ਦਾ ਜਾਂ ਇਸ ਤਰ੍ਹਾਂ ਦੇ ਕਾਫੀ ਨਵੇਂ ਕੋਰਸ ਤੇ ਸਿਰਫ ਸੀ.ਵੀ. ਨੂੰ ਟੈਕੀ ਕਰਵਾ ਰਿਹਾ ਹਾਂ ਕੋਈ ਡਾਟਾ ਨਹੀਂ ਕੋਈ ਸੈਂਟਰ ਨਹੀਂ हां जी सारे बहुत बढ़िया जिन्ने बहुत एडि, इन, CBA, भी ਇਹਨਾਂ ਦੇ ਡਿਫਰੈਂਟ ਟਾਈਪ ਦੇ ਕੋਰਸਸ ਨੇ ਜੋ ਅੱਜ ਕੱਲ ਦੀ ਨਿਊ ਜਨਰੇਸ਼ਨ ਵਾਸਤੇ ਬਹੁਤ ਹੀ ਜ਼ਿਆਦਾ ਬੈਨੀਫਿਟ ਨੇ ਕਿਉਂਕਿ ਅੱਜ ਕੱਲ ਦਾ ਜਿਹੜਾ ਦੌਰ ਚੱਲਣ ਡਿਆ ਉਹ ਤੁਹਾਨੂੰ ਪਤਾ ਹੈ ਐਡਿਟਿੰਗ ਦਾ ਹੀ ਚੱਲਣ ਡਿਆ ਤੇ ਜਿਹਦੇ ਕੋਲ ਐਡਿਟਿੰਗ ਦਾ ਸਕਿੱਲ ਨਹੀਂ ਹੈ ਉਹ ਕੁਝ ਨਹੀਂ ਕਰ ਸਕਦਾ ਤੇ ਮੈਂ ਇਹੀ ਸਾਰਿਆਂ ਨੂੰ ਕਹਾਂਗੀ ਕਿ ਇੱਥੇ ਸੀਬੀਏ ਇਨਫੋਟੈਕ ਚ ਆ ਕੇ ਆਪਣੇ ਕੋਰਸ ਜੋ ਵੀ ਤੁਸੀਂ ਸਿਲੈਕਟ ਕਰਨਾ ਚਾਹੁੰਦੇ ਹੋ ਉਹ ਕੋਰਸ ਕਰੋ ਤੇ ਜਿਹੜੀਆਂ ਗਰਮੀਆਂ ਦੀਆਂ ਛੁੱਟੀਆਂ ਨੇ ਉਹਨਾਂ ਨੂੰ ਤੁਸੀਂ ਵੇਸਟ ਨਾ ਕਰੋ ਇਹਨਾਂ ਨੂੰ ਯੂਟਿਲਾਈਜ਼ ਕਰੋ ਤੇ ਕੁਝ ਸਿੱਖੋ कि तुसी भी समर इंटर्नशिप्स ते समर ट्रेनिंग्स ले एक सही जगह लाभ रहे हो जी हाँ तो बिल्कुल सही वीडियो ते पहुंच गए हो रजिस्ट्रेशन फॉर समर ट्रेनिंग एंड समर इंटर्नशिप्स चल रही एट सी बी गुरदासपुर जो कि एक आई एस ओ सर्टिफाइड इंस्टीट्यूट हैं इतने ਪੋਲੀਟੈਕਨਿਕ ਅਤੇ ਮੈਨੇਜਮੈਂਟ ਦੇ ਸਟੂਡੈਂਟਸ ਅਪਲਾਈ ਕਰ ਸਕਦੇ ਹਨ ਅਤੇ ਇੰਟਰਵਿਊ ਦੇ ਲਈ ਆਪਣੇ ਆਪ ਨੂੰ ਤਿਆਰ ਕਰ ਸਕਦੇ ਹਨ ਇਸ ਤੋਂ ਇਲਾਵਾ ਪਰਸਨੈਲਿਟੀ ਡਵੈਲਪਮੈਂਟ ਤੇ ਹੋਰ ਕਈ ਵਰਕਸ਼ਾਪਸ ਵੀ ਹੋਣਗੀਆਂ ਜਿਹਦੇ ਲਈ ਤੁਸੀਂ ਆਪਣੇ ਆਪ ਨੂੰ ਰਜਿਸਟਰ ਕਰ ਸਕਦੇ ਹੋ ਸਕਰੀਨ ਤੇ ਦਿੱਤੇ ਗਏ ਨੰਬਰ ਤੇ